Khalsa College ਦੇ ਹੋਸਟਲ ਵਿੱਚ ਹਰਪ੍ਰੀਤ ਸਿੰਘ ਨਾਮ ਦੇ ਵਿਦਿਆਰਥੀ ਵੱਲੋਂ ਖੁਦਕੁਸ਼ੀ ਕੀਤੇ ਜਾਣ ਤੋਂ ਬਾਅਦ ਕਾਲਜ management ਅਤੇ ਵਿਦਿਆਰਥੀ ਆਹਮੋ ਸਾਹਮਣੇ ਨੇ। ਕਾਫੀ ਦਿਨਾਂ ਤੋਂ ਉਹਨਾਂ ਵੱਲੋਂ ਜੋ ਹੈ ਅੰਦੋਲਨ ਸ਼ੁਰੂ ਕੀਤਾ ਗਿਆ। ਦੂਸਰੇ ਪਾਸੇ Khalsa College ਗਵਰਨਿੰਗ ਕੌਂਸਲ ਦੇ ਜੋ ਪ੍ਰਧਾਨ ਨੇ ਸਤਿਆਜੀਤ ਸਿੰਘ ਜੀ ਮਜੀਠੀਆ, ਅੱਜ ਉਹਨਾਂ ਵੱਲੋਂ ਵਿਦਿਆਰਥੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਇਸ ਅੰਦੋਲਨ ਨੂੰ ਸ਼ਾਂਤ ਕੀਤਾ ਜਾਵੇ। ਪਰ ਇਸ ਪੂਰੇ ਮਾਮਲੇ ਤੇ management ਦਾ ਕੀ ਕਹਿਣਾ ਹੈ, ਉਹਨਾਂ ਨਾਲ ਗੱਲਬਾਤ ਕਰਦੇ। ਮਜੀਠੀਆ ਸਾਹਿਬ, ਤੁਸੀਂ ਹੁਣ ਤੱਕ ਜੋ ਵੀ ਇਹ ਵਿਵਾਦ ਹੈ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਹੁਣ ਤੱਕ ਤੁਹਾਡੀ ਜੋ ਜਾਂਚ ਹੈ ਉਸ ਦੇ ਵਿੱਚ ਕੀ ਗੱਲ ਸਾਹਮਣੇ ਆਈ ਕਿ ਆਖਿਰ ਹਰਪ੍ਰੀਤ ਸਿੰਘ ਦੀ ਖੁਦਕੁਸ਼ੀ ਦਾ ਕਾਰਨ ਕੀ ਸੀ?
ਦੇਖੋ, ਇਹ ਬੜੀ ਸੈਡ ਅਨਫੋਰਚੂਨੇਟ ਇਵੈਂਟ ਹੋਇਆ ਹੈ ਖਾਲਸਾ ਕਾਲਜ ਵਿੱਚ। ਇਹ it's a very unusual thing. ਸਾਡੀ ਪੂਰੀ ਹਮਦਰਦੀ ਹੈ ਬੱਚੇ ਦੇ ਪੇਰੈਂਟਸ ਨਾਲ, ਬੱਚੇ ਦੇ ਪਰਿਵਾਰ ਨਾਲ, ਤੇ ਸਾਨੂੰ ਆਪ ਪਰਸਨਲੀ, ਅਸੀਂ ਆਪ ਵਿੱਚ ਪਏ ਹੋਏ ਹਾਂ ਇਨਕੁਆਇਰੀ ਕਰਨ ਵਾਸਤੇ ਕਿ ਇਸ ਬੱਚੇ ਨੇ ਪਿਛਲੇ ਸਮੈਸਟਰਾਂ ਵਿੱਚ, ਕੋਈ ਸੱਤ ਸਮੈਸਟਰਾਂ ਵਿੱਚ ਰਿਜ਼ਲਟਸ ਵੀ ਅੱਛੇ ਨੇ, ਹਾਜ਼ਰੀ ਵੀ ਪੂਰੀ ਹੈ। ਇਹ ਜਿਹੜਾ ਅੱਠਵਾਂ ਤੇ ਫਾਈਨਲ ਸਮੈਸਟਰ ਹੈ, ਇਹਦੇ ਵਿੱਚ there are certain subject he has zero attendance. ਉਹ ਬੱਚਾ ਰਹਿੰਦਾ ਰਿਹਾ ਸਾਡੇ ਹੋਸਟਲ ਵਿੱਚ, ਤੇ ਹੋਸਟਲ ਵਿੱਚ ਰਹਿ ਕੇ to have an attendance, he has attended eighteen lectures out of one hundred twenty-one, which comes to about fourteen fourteen percent ਦੇ ਨੇੜੇ ਤੇੜੇ ਬਣਦਾ ਹੈ। ਤੇ ਕੋਈ ਨਾ ਕੋਈ ਕਾਰਨ ਤਾਂ ਹੋਇਆ ਜਿਹੜਾ ਬੱਚਾ ਠੀਕ ਚੱਲਦਾ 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 ਸਡਨਲੀ, ਦੇਖੋ, ਜੇ ਕਿਸੇ ਪ੍ਰੋਫੈਸਰ ਨਾਲ ਕੋਈ ਗੱਲ ਹੋਵੇ ਜਾਂ ਕਿਸੇ ਹੋਰ ਨਾਲ ਗੱਲ ਹੋਵੇ, ਇੱਕ ਦੋ ਦਿਨ ਦੀ ਗੱਲ ਹੁੰਦੀ ਹੈ, ਪਰ ਇਹ ਤਾਂ ਨਹੀਂ ਹੋ ਸਕਦਾ ਵੀ ਪੂਰੇ ਸਮੈਸਟਰ ਵਿੱਚ ਹੀ ਬੱਚਾ ਐਬਸੈਂਟ ਰਹਿ ਜਾਵੇ। ਸੋ ਹੋ ਸਕਦਾ ਕੋਈ ਘਰ ਕੋਈ ਗੱਲਬਾਤ ਹੋਈ ਹੋਵੇ ਜਾਂ ਕੋਈ ਹੋਰ ਉਹਦਾ ਪ੍ਰੋਬਲਮ ਇੱਥੇ ਖੜਾ ਹੋ ਗਿਆ ਹੋਵੇ, ਜਾਂ ਹੋ ਸਕਦਾ ਹੈ ਵੀ ਕੋਈ ਰੋਂਗ ਕੰਪਨੀ ਵਿੱਚ ਪੈ ਗਿਆ ਹੋਵੇ। ਹੋਸਟਲ ਵਿੱਚ ਰਹਿ ਕੇ ਨਾ ਕਾਲਜ ਜਾਣਾ ਤਾਂ ਬੜੀ ਅਚੂਬੀ ਜਿਹੀ ਗੱਲ ਹੈ ਨਾ।
ਪਰ ਜੋ ਸਟੂਡੈਂਟਸ ਨੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਉਹ ਮੈਸ ਕਮੇਟੀ ਦਾ ਮੈਂਬਰ ਸੀ ਔਰ ਅਕਸਰ ਜੋ ਵੀ ਉੱਥੇ ਸਫਾਈ ਨੂੰ ਲੈ ਕੇ ਜਾਂ ਖਾਣੇ ਦੇ ਵਿੱਚ ਜੋ ਕਮੀ ਹੁੰਦੀ ਸੀ ਉਸ ਦੇ ਬਾਰੇ ਉਹ ਕੰਪਲੇਂਟਸ ਕਰਦਾ ਸੀ ਔਰ ਇਸੇ ਕਰਕੇ ਉਹਨੂੰ ਟਾਰਗੇਟ ਕੀਤਾ ਗਿਆ।
ਜੇ ਟਾਰਗੇਟ ਕੀਤਾ ਜਾਂਦਾ ਤੇ ਫਿਰ ਪਿਛਲੇ ਸਮੈਸਟਰਾਂ ਵਿੱਚ ਉਹਦਾ ਕਿਵੇਂ ਰਿਜ਼ਲਟਸ ਅੱਛੇ ਸੀਗੇ? ਉਹਦੀ ਅਟੈਂਡੈਂਸ ਦਾ ਰਿਕਾਰਡ ਅਵੇਲੇਬਲ ਹੈਗਾ। ਉਹਦੇ ਜੇ ਤੁਸੀਂ ਸੀਸੀਟੀਵੀ ਕੈਮਰਾਜ਼ ਵਗੈਰਾ ਦੇਖੋਗੇ, ਉਹ ਬੱਚੇ ਦੀ ਤਾਂ ਮਦਦ ਕਰਨ ਨੂੰ ਸਾਰੇ ਲੱਗੇ ਹੋਏ ਨੇ ਵੀ how to help him, but we can only help up to what the university allows us to help, not more than that. We cannot break all rules and leave it absolutely total. ਕੱਲ੍ਹ ਨੂੰ ਕਹਿਣਗੇ ਫਿਰ ਚੀਟਿੰਗ ਵੀ ਕਰਨ ਦਿਓ। ਸੋ ਇਨਕੁਆਇਰੀ ਕਰਨੀ ਬੜੀ ਜ਼ਰੂਰੀ ਹੈ to get to the bottom of it. Is not to be taken lightly.
Sir, ਉਹ ਲੜਕੇ ਦੇ ਪਰਿਵਾਰ ਜਾਂ ਫਿਰ ਵਿਦਿਆਰਥੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਵੱਲੋਂ, ਉਹਨਾਂ ਨਾਲ ਮੁਲਾਕਾਤ ਕੀਤੀ ਗਈ? ਦੂਸਰੀ ਗੱਲ, ਕਿਉਂਕਿ ਛੇਵਾਂ ਦਿਨ ਅੱਜ ਹੋਣ ਜਾ ਰਿਹਾ, ਪਹਿਲਾਂ ਕਾਲਜ management ਵੱਲੋਂ ਵੀ ਇੱਕ ਪਾਸੇ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਸੀ ਉਹਨਾਂ ਵੱਲੋਂ, ਸੋ
Management ਕੋਈ management ਕੋਈ ਕਦੀ ਧਰਨਾ ਨਹੀਂ ਦੇਣ ਦੀ ਗੱਲ ਸੀ, ਧਰਨੇ ਦੀ ਗੱਲ ਹੀ ਨਹੀਂ ਸਵਾਲ ਪੈਦਾ ਹੁੰਦੀ। ਅਸੀਂ ਤਾਂ ਧਰਨੇ ਨੂੰ,
ਰਾਮ ਤੀਰਥ ਰੋਡ ਤੇ ਉਹਨਾਂ ਵੱਲੋਂ ਬੈਠ ਕੇ ਥੋੜ੍ਹੀ ਦੇਰ ਬੈਠੇ।
ਉਹ ਸਟਾਫ ਬੈਠਾ ਸੀ because ਉਹ ਬੇਇੱਜ਼ਤ ਹੋਏ ਸੀਗੇ।
ਇਸ ਕਰਕੇ ਜਦੋਂ ਮੈਨੂੰ ਪਤਾ ਲੱਗਿਆ ਵੀ ਸਟਾਫ ਇਸ ਤਰ੍ਹਾਂ ਧਰਨੇ ਤੇ ਬਹਿ ਗਿਆ, ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ, ਅਸ਼ੋਰ ਕੀਤਾ ਵੀ ਅਸੀਂ ਝੂਠੇ ਪਰਚੇ ਜਿਹੜੇ ਲੋਕੀ ਤੁਹਾਡੇ ਜੇ ਕੋਈ ਕਰਦਾ ਹੈ ਤੇ ਅਸੀਂ ਤੁਹਾਡਾ ਪੂਰਾ ਸਾਥ ਦੇਵਾਂਗੇ, ਇਨਕੁਆਇਰੀ ਕਰਾਂਗੇ। ਆਪਣੀ ਓਨ management ਦੀ ਇਨਕੁਆਇਰੀ ਬਿਠਾ ਦਿੱਤੀ ਹੈ, ਗਵਰਨਮੈਂਟ ਇਨਕੁਆਇਰੀ ਕਰ ਰਹੀ ਹੈ। ਦੂਜਾ, ਅਸੀਂ ਇਹ ਵੀ ਰਿਕੁਐਸਟ ਕਰ ਸਕਦੇ ਗਵਰਨਮੈਂਟ ਨੂੰ ਵੀ ਤੁਸੀਂ ਚੰਡੀਗੜ੍ਹ ਤੋਂ ਹਾਇਰ ਅਪ ਤੋਂ ਕੋਈ at a higher level officer ਲਗਾਓ ਜਿਹੜਾ ਇਨਕੁਆਇਰੀ ਕਰੇ, ਪਤਾ ਲੱਗੇ ਨਾ ਜੀ ਅਸਲੀ ਕੀ ਹੈ। ਦੇਖੋ, ਜਦ ਤੱਕ ਸਾਨੂੰ ਅਸਲੀਅਤ ਨਹੀਂ ਪਤਾ ਲੱਗਦੀ, ਅਸੀਂ ਉਹਦਾ ਇਲਾਜ ਕੀ ਕਰ ਸਕਦੇ ਹਾਂ?
ਜਿਸ ਤਰ੍ਹਾਂ
ਸਾਡਾ ਹੁਣ ਇਹ ਹੈ ਵੀ ਬੱਚਿਆਂ ਨੂੰ ਸਮਝਾ ਕੇ ਆਪਣੇ ਆਪਣੇ ਪੜ੍ਹਾਈ ਤੇ ਲੱਗਣ, ਇਮਤਿਹਾਨ ਹੋਣ ਦੇਣ, ਕੱਲ੍ਹ ਨੂੰ ਇਸ ਚੀਜ਼ ਨੂੰ ਆਈਡੈਂਟੀਫਾਈ ਕਰਨ ਵਿੱਚ ਸਾਡੀ ਮਦਦ ਕਰਨ, ਅਸੀਂ ਫਿਰ ਸਟੈਪਸ ਲਈਏ ਜਿਹੜੇ ਕੱਲ੍ਹ ਨੂੰ ਕੋਈ ਐਸਾ ਵਾਰਦਾਤ ਨਾ ਹੋਵੇ।
ਵਿਦਿਆਰਥੀਆਂ ਦੀਆਂ ਕੁਝ ਮੰਗਾਂ ਨੇ, ਉਹਨਾਂ ਦਾ ਇੱਕ ਤਾਂ ਸਭ ਤੋਂ ਪਹਿਲਾਂ ਇਹ ਕਿ ਸਸਪੈਂਸ਼ਨ, ਵੀ ਤਿੰਨਾਂ ਜਾਣਿਆਂ ਨੂੰ ਸਸਪੈਂਡ ਕੀਤਾ ਜਾਵੇ, ਉਸ ਤੋਂ ਬਾਅਦ ਗ੍ਰਿਫਤਾਰੀ। ਤੀਸਰਾ ਉਹਨਾਂ ਦੇ ਇਹ ਕਿ ਜਿਹੜੀ ਜੇਕਰ ਕੱਲ੍ਹ ਨੂੰ ਇਮਤਿਹਾਨ ਹੁੰਦੇ ਨੇ, ਉਹਨਾਂ ਦੀ ਚੈਕਿੰਗ ਜਿਹੜੀ ਆ ਉਹ ਬਾਹਰਲੇ ਸਟਾਫ ਤੋਂ ਕਰਾਈ ਜਾਵੇ।
ਕੱਲ੍ਹ ਨੂੰ ਜੇ ਬੱਚੇ ਕਹਿਣਗੇ ਸਾਨੂੰ ਬਿਨਾਂ ਇਮਤਿਹਾਨ ਦਿੱਤੇ ਪਾਸ ਕਰਾ ਦਿਓ, ਸਾਨੂੰ ਡਿਸਟਿੰਕਸ਼ਨ ਦੇ ਦਿਓ, ਤੁਸੀਂ ਦਿਓਗੇ? ਜੇ ਕੋਈ ਇੱਥੇ ਅਸੀਂ ਬੱਚਿਆਂ ਨਾਲ ਕੋਈ ਵਿੰਡਿਕਟਿਵ ਐਟੀਟਿਊਡ ਕਰਾਂਗੇ, ਕੋਈ ਬੱਚੇ ਇੱਥੇ ਪੜ੍ਹਨ ਆਉਣਗੇ? ਤੇ ਅਸੀਂ ਆਪਣੇ ਪੈਰ ਤੇ ਆਪ ਕੁਲਹਾੜੀ ਮਾਰਾਂਗੇ ਨਾ। ਹੁਣ ਸਾਡੀ ਸਟਰੈਂਥ ਕਿਉਂ ਵਧੀ ਹੈ? ਜੇ ਅਸੀਂ ਐਸੇ ਕੰਮ ਕਰਦੇ ਹੁੰਦੇ ਤੇ ਸਾਡੀ ਸਟਰੈਂਥ ਕਿਵੇਂ ਵੱਧਦੀ ਤੇ ਦੂਜੇ ਕਾਲਜਾਂ ਦੀ ਘਟੀ ਹੈ? ਇਹ Khalsa College ਨੰਬਰ ਇੱਕ ਹੈ ਇਸ ਵਕਤ ਸਟਰੈਂਥ ਵਿੱਚ, ਇਹ ਕਿਵੇਂ ਬਣਿਆ? ਇਹ ਵਿੰਡਿਕਟਿਵ ਐਟੀਟਿਊਡ ਕਰਨਾ, ਲੋਕੀ ਇੱਥੇ ਪੜ੍ਹਨ ਆਉਣਗੇ?
ਪਰ ਜੋ protest ਹੈ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ।
Please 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 ask me uh, reasonable questions. When you ask me things like that, we cannot
ਨਹੀਂ ਨਹੀਂ, ਇਹ ਮੇਰਾ ਸਵਾਲ ਨਹੀਂ, ਇਹ ਉਹਨਾਂ ਦਾ ਹੈ ਜੀ, ਮੈਂ ਤੁਹਾਡੇ ਤੱਕ
okay, we cannot fulfill what any student wants to do unless he wants to further educate himself.
ਇਹ ਸਵਾਲ ਮੈਂ ਇਸ ਲਈ ਪੁੱਛਿਆ, ਉਹਨਾਂ ਦਾ ਕਹਿਣਾ ਹੈ ਕਿ ਕੱਲ੍ਹ ਨੂੰ, ਕਿਉਂਕਿ ਹੁਣ ਵੀ ਜੋ management ਹੈ ਜਾਂ ਫਿਰ ਜੋ ਪ੍ਰੋਫੈਸਰ ਨੇ, ਉਹਨਾਂ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਕੱਲ੍ਹ ਨੂੰ ਉਹਨਾਂ ਨੂੰ ਇਹ ਧਮਕਾਇਆ ਜਾ ਰਿਹਾ ਕਿ ਜੇਕਰ ਤੁਸੀਂ ਧਰਨੇ ਤੋਂ ਨਹੀਂ ਉੱਠਦੇ ਤਾਂ ਤੁਹਾਨੂੰ ਫੇਲ ਕਰ ਦਿੱਤਾ ਜਾਊ।
ਕਿੰਨੇ ਦੁੱਖ ਹੈ। ਦੇਖੋ, ਇਹ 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 ਲੋਕੀ ਇਸ ਚੀਜ਼ ਨੂੰ ਹੋਰ ਅੱਗ ਦੇਣ ਵਾਸਤੇ ਵੀ ਇਹ ਨਾ ਉੱਠਣ ਦੇ, ਵੇਰੀਅਸ ਪੀਪਲ ਜਿਹੜਾ ਨਹੀਂ ਦੇਖ ਸਕਦੇ ਵੀ Khalsa College ਚੜ੍ਹਦੀ ਕਲਾ ਵੱਲ ਨੂੰ ਕਿਉਂ ਜਾ ਰਿਹਾ ਹੈ।
ਇਹ ਉਹ ਕਹਿ ਰਹੇ ਜੀ।
This is one of the ways to destroy it. ਤੇ ਅਫਵਾਹਾਂ ਨਾਲ ਹੋਰ ਅੱਗ ਭਖਾਉਣ ਵਾਸਤੇ ਲੋਕੀ ਕਹਾਣੀਆਂ ਪਾਉਂਦੇ ਨੇ। ਕੋਈ ਪ੍ਰੈਕਟ ਇੰਸੀਡੈਂਟ ਤਾਂ ਸਾਹਮਣੇ ਆਵੇ। I am I am guaranteeing you, I will talk to the professors even now after this. There is no intention whatsoever of being any any vindictive attitude.
Sir, ਜਿਹੜੀ ਤੁਹਾਡੇ ਵੱਲੋਂ ਜਾਂਚ ਕਮੇਟੀ ਬਣਾਈ,
ਜੇ ਬੱਚੇ ਜੇ ਬੱਚੇ ਅਸੀਂ ਫੇਲ ਕਰਦੇ ਆਂ ਤੇ ਨੁਕਸਾਨ ਬੱਚਿਆਂ ਦਾ ਹੁੰਦਾ, ਸਾਡਾ ਨੁਕਸਾਨ ਨਹੀਂ ਹੁੰਦਾ ਵੀ ਇਹ ਕਾਲਜ ਦੇ ਇੰਨੇ ਬੱਚੇ ਫੇਲ ਹੋਏ ਤੇ ਕੀ ਅਸੀਂ ਇਹ ਚਾਹਾਂਗੇ? ਇੱਕ ਇੱਕ ਸਿਰਫ ਝੂਠੀ ਗੱਲ ਸਾਨੂੰ ਨੁਕਸਾਨ ਪਹੁੰਚਾਉਣ ਵਾਸਤੇ, ਜਿਹੜੇ ਲੋਕਾਂ ਨੂੰ ਨਹੀਂ ਦੇਖਿਆ ਜਾਂਦਾ ਕਾਲਜ ਦੀ ਚੜ੍ਹਦੀ ਕਲਾ, ਸੋ ਇਹ ਗੱਲਾਂ ਵਧਾ ਵਧਾ ਕੇ ਕਰਦੇ।
ਸਰ ਇਹ ਕਿਹਾ ਜਾ ਸਕਦਾ ਕਿ ਜੋ ਲੋਕ ਖਾਲਸਾ ਯੂਨੀਵਰਸਿਟੀ ਬਣਨ ਦਾ ਵਿਰੋਧ ਕਰ ਰਹੇ ਸੀ, ਉਹੀ ਲੋਕ ਇੱਥੇ ਆ ਕੇ ਹੁਣ ਇਸ ਧਰਨੇ ਦੇ ਵਿੱਚ ਜੋ ਹੈ ਪੋਲੀਟੀਕਲੀ ਮੋਟੀਵੇਟਡ ਸਾਰਾ ਹੋ ਰਿਹਾ, ਤੁਹਾਡੇ ਕਹਿਣ ਦਾ ਮਤਲਬ?
ਸਾਰਿਆਂ ਨਾਲੋਂ ਜ਼ਿਆਦਾ ਕੋਈ ਵੀ ਕੋਈ ਹਾਦਸਾ ਹੁੰਦਾ ਹੈ, ਕੁਛ ਹੁੰਦਾ, ਸਾਰਿਆਂ ਨਾਲੋਂ ਪਹਿਲਾਂ ਪ੍ਰੈਸ ਪਹੁੰਚਦੀ ਹੈ ਕਿ ਨਹੀਂ ਪਹੁੰਚਦੀ? ਤਾਂ ਤੁਸੀਂ ਮੈਨੂੰ ਦੱਸੋ, ਉਹ ਕਰ ਰਹੇ ਨੇ ਤੇ ਫਿਰ ਅਸੀਂ ਉਹਨਾਂ ਦੇ ਪੋਲੀਟੀਕਲ ਲੀਡਰਸ ਨੂੰ ਪੁੱਛੀਏ ਵੀ ਦੱਸੋ, ਇਹਦੇ ਵਿੱਚ ਯੂਨੀਵਰਸਿਟੀ ਬਣੀ ਹੈ ਇਸ ਕਰਕੇ ਵੀ we can take the education to P H D level, doctorate, research ਕਰਾ ਸਕੀਏ। ਯੂਨੀਵਰਸਿਟੀ ਬਣਾ ਕੇ ਅਸੀਂ ਬਣਾਈ ਰਾਮ ਤੀਰਥ ਰੋਡ ਤੇ, ਫੈਸਿਲਿਟੀਜ਼ ਕਰਾਂਗੇ for laboratories, for for more books, for material to take studies at a higher level. ਤੇ ਇਹ ਪੜ੍ਹਾਈ ਨੂੰ ਉੱਚਾ ਚੱਕਿਆ ਜਾ ਰਿਹਾ ਕਿ ਨੀਚਾ ਚੱਕਿਆ ਜਾ ਰਿਹਾ?
ਸਰ, ਜਿਹੜੀ ਜਾਂਚ ਕਮੇਟੀ ਤੁਹਾਡੇ ਵੱਲੋਂ ਬਣਾਈ ਗਈ ਹੈ, ਉਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ? ਜੇਕਰ ਨਹੀਂ ਕੀਤੀ ਗਈ ਤੇ ਕੀ ਕਾਰਨ ਹੈ?
ਉਹਨਾਂ ਨੇ ਜੋ ਬਾਰ-ਬਾਰ ਜਾਂਚ ਕਰ ਸਕਦੇ ਸੀ, ਹੁਣ ਇਹ ਦੋ ਤਿੰਨ ਦਿਨਾਂ 'ਚ ਉਹਨਾਂ ਨੇ ਕੀਤੀ ਹੈ, ਲੇਕਿਨ ਕਾਫੀ ਜਾਂਚ ਹੋਣੀ ਹੈ ਅੰਦਰੋਂ। ਸਾਰੇ ਰਿਕਾਰਡ ਚੈੱਕ ਕਰਨਗੇ, ਸਾਰੇ ਸੀਸੀਟੀਵੀ ਕੈਮਰਾਸ ਚੈੱਕ ਕਰਨਗੇ, ਹੋਰ ਸਾਰਾ ਕੁਝ ਜੋ ਵੀ ਕਰਨਾ। ਅੰਦਰ ਤਾਂ ਕੋਈ ਜਾਣ ਨਹੀਂ ਦੇ ਰਿਹਾ। ਹੁਣ ਬਾਰ-ਬਾਰ ਜਿੱਥੇ ਗੱਲ ਕਰ ਸਕਦੇ ਉਹਨਾਂ ਕੋਈ ਕੀਤਾ, ਬਾਕੀ ਦਾ ਵੇਟਿੰਗ ਵੀ ਇਹ good sense will prevail and the college will be allowed to function normally.
ਸਾਰੇ ਸਟੂਡੈਂਟਸ ਨੂੰ ਤੁਹਾਡੀ ਕੀ ਅਪੀਲ ਹੈ?
ਮੇਰੀ ਅਪੀਲ ਹੈ ਵੀ ਮਾਂ-ਬਾਪ ਬਹੁਤ ਸਾਰਾ ਖਰਚਾ ਕਰਕੇ ਬੱਚਿਆਂ ਨੂੰ ਇੱਥੇ ਪੜ੍ਹਨ ਭੇਜਦੇ ਨੇ। ਪੜ੍ਹਨ ਇਸ ਕਰਕੇ ਭੇਜਦੇ ਨੇ ਵੀ ਉਹ ਪੜ੍ਹ ਕੇ, ਨੌਲੇਜ ਗੇਨ ਕਰਕੇ ਕਮਾਊ ਹੋ ਜਾਣਗੇ, ਪਰਿਵਾਰ ਨੂੰ ਫਾਇਦਾ ਹੋਊਗਾ, ਸਟੇਟ ਨੂੰ ਫਾਇਦਾ ਹੋਊਗਾ, ਕੰਟਰੀ ਨੂੰ ਫਾਇਦਾ ਹੋਊਗਾ। ਤੇ ਉਸ ਪਾਸੇ ਨੂੰ ਛੱਡ ਕੇ ਇਹ ਐਜੀਟੇਸ਼ਨ ਕਰਕੇ ਦਰਵਾਜ਼ਿਆਂ ਨੂੰ ਤਾਲੇ ਲਗਾ ਦੇ ਦੇਣੇ, ਕਿਸੇ ਨੂੰ ਅੰਦਰ ਨਹੀਂ ਆਉਣ ਜਾਣ ਦੇਣਾ, ਕਿਸੇ ਨੂੰ ਬਾਹਰ ਨਹੀਂ ਜਾਣ ਦੇਣਾ, ਇਹ ਅੱਛੀ ਚੀਜ਼ ਨਹੀਂ ਗੀ। ਉਹਨਾਂ ਦਾ ਨੁਕਸਾਨ ਹੈ। ਇਹ ਸੌ ਡੇਢ ਸੌ ਬੱਚਾ, ਲੇਕਿਨ ਸੱਤ ਹਜ਼ਾਰ ਹੋਰ ਬੱਚਾ ਜਿਹੜਾ ਇਮਤਿਹਾਨ ਦੇਣ ਨੂੰ ਕੱਲ੍ਹ ਕੱਲ੍ਹ ਨੂੰ ਆਉਣਾ ਸੀ, ਇਮਤਿਹਾਨ ਦੇਣ ਕਰ ਨਹੀਂ ਸਕਦੇ।
ਕੱਲ੍ਹ ਐਗਜ਼ਾਮ ਹੋ ਰਿਹਾ ਸਰ?
ਸਾਨੂੰ ਤਿੰਨ ਦਿਨ ਚਾਹੀਦੇ ਨੇ ਤਿਆਰੀ ਕਰਨ ਵਾਸਤੇ, ਉਹ ਹੁਣ ਸਾਨੂੰ ਪੋਸਟਪੋਨ ਕਰਨਾ ਪੈ ਰਿਹਾ ਹੈ। ਤੇ ਜਿਹੜੇ ਯੂਨੀਵਰਸਿਟੀ ਕੰਡਕਟ ਕਰਦੀ ਹੈ, ਉਹਨਾਂ ਦਾ ਅਸੀਂ ਯੂਨੀਵਰਸਿਟੀ ਨਾਲ ਗੱਲ ਕਰਾਂਗੇ। ਜੇ ਬੱਚਿਆਂ ਨੂੰ ਅੰਦਰ ਨਹੀਂ ਆਉਣ ਦੇਣਗੇ, ਲੋਕਾਂ ਦੇ ਤਾਂ ਸਾਲ ਖਰਾਬ ਹੋਣਗੇ। ਤਾਂ ਬੱਚਿਆਂ ਨੂੰ ਆਪ ਸੋਚਣਾ ਚਾਹੀਦਾ ਵੀ ਜੋ ਅਸੀਂ ਇਖਤਿਆਰ ਜਿਸ ਰਸਤੇ 'ਚ ਅਸੀਂ ਚੱਲ ਪਏ ਹਾਂ, ਇਹ ਅਸੀਂ ਆਪਣੇ ਪੈਰ ਤੇ ਆਪ ਹੀ ਕੁਲਹਾੜੀ ਮਾਰ ਰਹੇ ਹਾਂ।
ਸਰਕਾਰ ਦਾ ਜੋ ਪੂਰਾ ਰੋਲ ਹੈ ਉਸ ਬਾਰੇ ਤੁਸੀਂ?
ਅਸੀਂ ਆਪਣੇ ਵੱਲੋਂ ਮਾਂ-ਬਾਪ ਨੂੰ, ਬੱਚਿਆਂ ਨੂੰ ਐਡਮਿਨਿਸਟ੍ਰੇਸ਼ਨ ਨਾਲ, ਆਪਣੇ ਡਾਇਰੈਕਟ ਰਾਹੀਂ, ਪ੍ਰੋਫੈਸਰਾਂ ਦੇ ਰਾਹੀਂ, ਐਨੀ ਅਦਰ ਰਾਹੀਂ ਕਰੈਕਟ ਥਿੰਕਿੰਗ ਤੇ ਬੈਠ ਕੇ ਗੱਲਬਾਤ ਕਰਕੇ ਇਸ ਗੱਲ ਨੂੰ ਨਿਪਟਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਹਾਂ। ਤੇ ਮੈਂ ਅਪੀਲ ਕਰਾਂਗਾ ਵੀ ਸਟੂਡੈਂਟਸ ਵੀ ਕੋਆਪਰੇਟ ਕਰਨ, ਗਵਰਨਮੈਂਟ ਵੀ ਕੋਆਪਰੇਟ ਕਰੇ, ਸਾਰੇ ਰਲ ਮਿਲ ਕੇ ਇਸ ਚੀਜ਼ ਨੂੰ ਸੁਲਝਾਇਆ ਜਾਵੇ। ਇਸ ਨੂੰ ਪੋਲੀਟੀਕਲ ਐਡਵਾਂਟੇਜ ਗੇਨ ਕਰਨ ਵਾਸਤੇ ਅੱਗ ਨੂੰ ਭਖਾਇਆ ਨਾ ਜਾਵੇ।
ਆਖਰੀ ਸਵਾਲ, ਜੇਕਰ ਤੁਹਾਡੀ ਜਾਂਚ ਦੇ ਵਿੱਚ ਉਹ ਦੋਸ਼ੀ ਪਾਏ ਜਾਂਦੇ ਨੇ ਤਿੰਨ ਐਚਓਡੀ, ਪ੍ਰਿੰਸੀਪਲ ਔਰ ਰਜਿਸਟਰਾਰ, ਤਾਂ ਉਹਨਾਂ ਨੂੰ ਸਸਪੈਂਡ ਕੀਤਾ ਜਾ ਸਕਦਾ?
If if I find them guilty, not only suspend them, we might uh, totally remove them. But inquiry ਦੇ ਬਾਅਦ ਹੀ ਹੈ ਨਾ, ਇਹ ਬਨਾਨਾ ਰਿਪਬਲਿਕ ਤਾਂ ਹੈ ਨਹੀਂ ਵੀ ਬਿਨਾਂ ਪਤਾ ਕੀਤੇ ਤੁਸੀਂ ਪਹਿਲਾਂ ਹੀ ਐਕਸ਼ਨ ਲੈ ਲਓ। ਪਤਾ ਕਰਕੇ, ਇਨਕੁਆਇਰੀ ਕਰਕੇ ਜੇ ਕੋਈ ਐਸੀ ਚੀਜ਼ ਨਿਕਲਦੀ ਹੈ, we'll definitely take action depending on how serious. ਜੇ ਜ਼ਿਆਦਾ, ਬਹੁਤ ਜ਼ਿਆਦਾ ਸੀਰੀਅਸ ਹੋਏਗੀ, we will remove them. ਜੇ ਘੱਟ ਸੀਰੀਅਸ ਹੋਏਗੀ, we will Punish them accordingly and uh, definitely start another method by which counseling everybody ਵੀ ਅੱਗੇ ਤੋਂ ਗਲਤੀ ਨਾ ਹੋਵੇ। ਬਟ ਮੈਨੂੰ ਆਪਣੇ ਪ੍ਰੋਫੈਸਰਸ ਤੇ ਜੋ ਪ੍ਰਿੰਸੀਪਲ ਹੈ, ਇਹਦਾ ਬੈਕ ਟਰੈਕ ਰਿਕਾਰਡ ਦੇਖੋ, ਜਿੱਥੇ ਪੜ੍ਹਾਈ ਹੁੰਦੀ ਨਹੀਂ ਸੀ ਉੱਥੇ ਇਹਨਾਂ ਨੇ ਕਾਲਜ ਖੜ੍ਹੇ ਕਰਤੇ। ਕਿ ਇਹਨਾਂ ਕੋਲ ਨੌਲੇਜ ਨਾ ਹੋਵੇ ਇਹ ਕਰ ਨਹੀਂ ਸਕਦੇ। ਕਿ ਕੀ ਕਰ ਰਹੇ ਨੇ? ਜਦੋਂ ਤੋਂ ਇਹ ਪ੍ਰਿੰਸੀਪਲ ਆਏ ਨੇ, ਸਾਡੀ ਕਾਲਜ ਦੀ ਸਟਰੈਂਥ ਵਧੀ ਹੈ। ਕੀ ਕਾਰਨ ਹੈ ਸਾਡੇ ਰਿਜ਼ਲਟਸ ਅੱਛੇ ਹੋਏ ਨੇ? ਕੀ ਕਾਰਨ ਹੈ ਗੇਮਸ ਵਿੱਚ ਇਹਨਾਂ ਟਰੋਫੀਆਂ ਜਿੱਤੇ ਨੇ? ਕੀ ਕਾਰਨ ਹੈ ਵੀ ਕਲਚਰਲ ਐਕਟੀਵਿਟੀਜ਼ ਸਕਸੈਸਫੁਲ ਹੋਏ ਨੇ? ਤੇ ਇੱਕ ਸਾਰਾ ਕਾਲਜ ਦਾ ਚੰਗਾ ਚੱਲਣ ਦਾ ਹੀ ਇਹ ਇਹ ਨਿਸ਼ਾਨਾ ਹੈ। ਪ੍ਰਿੰਸੀਪਲ ਤੋਂ ਬਿਨਾਂ ਚੱਲਦਾ ਨਹੀਂ, ਨਾਲ ਉਹਦੇ ਪੂਰੀ ਸਪੋਰਟ ਪ੍ਰੋਫੈਸਰਸ ਦਿੰਦੇ ਨੇ। ਮੈਂ ਦੇਖਿਆ ਕਲਚਰਲ ਐਕਟੀਵਿਟੀਜ਼, ਸਪੋਰਟਸ ਐਕਟੀਵਿਟੀਜ਼ ਪੜ੍ਹਾਉਣ ਵਿੱਚ ਐਕਸਟਰਾ ਕਲਾਸਿਸ ਲਗਾ ਕੇ ਬੱਚਿਆਂ ਨੂੰ ਜਿਹੜੇ ਫੇਲ ਹੋ ਜਾਂਦੇ ਨੇ ਉਹਨਾਂ ਨੂੰ ਪੜ੍ਹਾ ਕੇ ਫਿਰ ਐਗਜ਼ਾਮ ਲੈਂਦੀ ਲਈਦਾ। ਤੇ ਜੇ ਕੋਈ ਥੋੜ੍ਹੇ ਬਹੁਤੇ ਕਿਸੇ ਦੇ ਲੈਕਚਰਸ ਘੱਟ ਨੇ, ਐਕਸਟਰਾ ਲੈਕਚਰਸ ਲਗਾ ਕੇ ਉਹਨਾਂ ਨੂੰ ਮੇਕਅਪ ਕਰਨ ਦੀ ਕੋਸ਼ਿਸ਼ ਕਰੀਦੀ ਹੈ। ਤੇ ਸਾਡੇ ਵੱਲੋਂ ਤਾਂ ਪੂਰੀ ਕੋਸ਼ਿਸ਼ ਹੈ ਵੀ ਜਿਹੜਾ ਬੱਚਾ ਇੱਥੇ ਦਾਖਲ ਹੋ ਜੇ ਉਹ ਨੌਲੇਜ ਕਲੈਕਟ ਕਰਕੇ ਪਾਸ ਹੋ ਕੇ ਬਾਹਰ ਨਿਕਲੇ।
ਇਹ ਹਨ ਮਜੀਠੀਆ ਸਾਹਿਬ। ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਸਾਡੇ ਚੈਨਲ ਰਾਹੀਂ ਇਹਨਾਂ ਨੇ ਵਿਦਿਆਰਥੀਆਂ ਨੂੰ ਅਪੀਲ ਕੀਤੀ, ਉੱਥੇ ਹੀ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਜੋ ਵਿਦਿਆਰਥੀਆਂ ਵੱਲੋਂ ਪ੍ਰੋਟੈਸਟ ਸ਼ੁਰੂ ਕੀਤਾ ਗਿਆ ਉਸ ਨੂੰ ਸ਼ਾਂਤ ਕੀਤਾ ਜਾਵੇ, ਤਾਂ ਕਿ ਬੱਚਿਆਂ ਦੀ ਪੜ੍ਹਾਈ ਤੇ ਇਸ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਬੁਰਾ ਅਸਰ ਨਾ ਪਵੇ। ਰਾਜੀਵ ਸ਼ਰਮਾ, ABP Sanjha, ਅੰਮ੍ਰਿਤਸਰ।